ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਗਾਇਕ R-nait ਫਿਰ ਤੋਂ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਦਰਅਸਲ ਉਹਨਾਂ ਦਾ ਗਾਣਾ ਤਿੰਨ ਸੌ ਪੰਦਰਾਂ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਚੱਲ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਉਸ ਦੇ ਵਿਚਾਲੇ ਵਰਤੀ ਗਈ ਸਮੱਗਰੀ ਤੇ ਗਾਣੇ ਦੇ ਬੋਲ ਕੁਝ ਅਜਿਹੇ ਨੇ ਜੋ ਕਿ ਗਨ ਕਲਚਰ ਨੂੰ ਪ੍ਰਮੋਟ ਕਰਦੇ ਨੇ। ਤਾਂ ਦੱਸ ਦਈਏ ਕਿ ਜਲੰਧਰ ਦੇ ਡੀਸੀ ਦੇ ਵੱਲੋਂ ਉਹਨਾਂ ਨੂੰ ਤਲਬ ਕੀਤਾ ਗਿਆ, ਤਾਂ ਸੋਲਾਂ ਅਗਸਤ ਨੂੰ ਬਾਰਾਂ ਵਜੇ ਦੇ ਕਰੀਬ ਉਹਨਾਂ ਨੂੰ ਪੁਲਿਸ ਕਮਿਸ਼ਨਰ ਦੇ ਕੋਲੇ ਜਿਹੜਾ ਪੇਸ਼ ਹੋਣਾ ਪਏਗਾ। ਤਾਂ ਦੱਸ ਦਈਏ ਕਿ ਤਿੰਨ ਸੌ ਪੰਦਰਾਂ ਗਾਣਾ ਜੋ ਇਸ ਵੇਲੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਚੱਲ ਰਿਹਾ ਤੇ ਉਹਨਾਂ ਦੇ ਚਾਹਣ ਵਾਲੇ ਇਸ ਨੂੰ ਕਾਫੀ ਜ਼ਿਆਦਾ ਪਸੰਦ ਵੀ ਕਰ ਰਹੇ ਨੇ। ਤਾਂ ਗੁਰਲੇਜ਼ ਅਖਤਰ ਪੰਜਾਬੀ ਗਾਇਕਾ ਜਿਨ੍ਹਾਂ ਦੀ ਗਾਇਕੀ ਹੈ ਜਿਹੜੀ ਮੰਨੀ ਜਾਂਦੀ ਹੈ, ਔਰ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ R-nait ਦੀ, ਉਹ ਵੀ ਆਪਣੇ ਗਾਣਿਆਂ ਦੇ ਕਰਕੇ ਬੜੇ ਮਸ਼ਹੂਰ ਨੇ ਤੇ ਇਹੋ ਜਿਹਾ ਜਿਹੜਾ ਕੰਟੈਂਟ ਉਹਨਾਂ ਦੇ ਵੱਲੋਂ ਲਿਖਿਆ ਜਾਂਦਾ ਹੈ, ਗਾਇਆ ਜਾਂਦਾ, ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਦਰਅਸਲ ਬਹੁਤ ਹੀ ਪਸੰਦ ਕੀਤਾ ਜਾਂਦਾ ਹੈ। ਪਰ ਹੁਣ ਜਲੰਧਰ ਦੇ ਡੀਸੀ ਦੇ ਵੱਲੋਂ ਦਰਅਸਲ ਇਹਨਾਂ ਨੂੰ ਤਲਬ ਕੀਤਾ ਜਾਂਦਾ ਹੈ। ਸੋਲਾਂ ਅਗਸਤ ਦੁਪਹਿਰ ਬਾਰਾਂ ਵਜੇ ਦੇ ਕਰੀਬ ਇਹਨਾਂ ਨੂੰ ਬੁਲਾਇਆ ਜਾਏਗਾ ਔਰ ਉਸ ਤੋਂ ਬਾਅਦ ਸਵਾਲ ਜਵਾਬ ਕੀਤੇ ਜਾਣਗੇ, ਪੁੱਛਿਆ ਜਾਏਗਾ। ਤਾਂ ਦੱਸ ਦਈਏ ਕਿ ਸਮੱਗਰੀ ਨੂੰ ਲੈ ਕੇ ਤੇ ਗਾਣੇ ਦੇ ਬੋਲਾਂ ਨੂੰ ਲੈ ਕੇ ਇਸ ਵੇਲੇ ਪੰਜਾਬੀ ਗਾਇਕ ਤੇ ਪੰਜਾਬੀ ਗਾਇਕਾ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ। ਤਾਂ ਬਿਲਕੁਲ ਬਾਰਾਂ ਵਜੇ ਜਲੰਧਰ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਹਾਜ਼ਰ ਹੋਣ ਦੇ ਹੁਕਮ ਦਿੱਤੇ ਗਏ ਨੇ। ਮਿਲੀ ਜਾਣਕਾਰੀ ਦੇ ਅਨੁਸਾਰ ਇਹ ਸੰਮਣ ਗਾਣੇ ਦੇ ਬੋਲ ਤੇ ਸਮੱਗਰੀ ਦੇ ਨਾਲ ਜੁੜੀ ਸ਼ਿਕਾਇਤ ਦੇ ਆਧਾਰ ਤੇ ਜਾਰੀ ਕੀਤਾ ਹੈ। ਸ਼ਿਕਾਇਤਕਰਤਾ ਦੇ ਵੱਲੋਂ ਦੋਸ਼ ਲਗਾਇਆ ਗਿਆ ਕਿ ਇਸ ਗਾਣੇ ਦੇ ਵਿੱਚ ਕੁਝ ਅਜਿਹੇ ਤੱਤ ਨੇ ਜੋ ਵਿਵਾਦਤ ਮੰਨੇ ਜਾ ਰਹੇ ਨੇ ਤੇ ਕਾਨੂੰਨੀ ਤੌਰ ਤੇ ਜਾਂਚਯੋਗ ਨੇ। ਦੱਸ ਦਈਏ ਕਿ R-nait ਤੇ ਗੁਰਲੇਜ਼ ਅਖਤਰ ਪੰਜਾਬੀ ਸੰਗੀਤ ਇੰਡਸਟਰੀ ਦੇ ਮਸ਼ਹੂਰ ਨਾਮ ਨੇ, ਕਾਫੀ ਫੇਮਸ ਨਾਮ ਨੇ। ਇਹਨਾਂ ਦੇ ਕਈ ਗੀਤ ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰਸਿੱਧ ਨੇ। ਇਹਨਾਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਕਈ ਹਿੱਟ ਗੀਤ ਦਿੱਤੇ ਨੇ, ਸੰਗੀਤ ਪ੍ਰੇਮੀਆਂ ਦੇ ਵਿੱਚ ਖਾਸ ਲੋਕਪ੍ਰਿਅਤਾ ਹਾਸਲ ਵੀ ਜ਼ਰੂਰ ਕੀਤੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਗਾਇਕ R-nait ਫਿਰ ਤੋਂ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਦਰਅਸਲ ਉਹਨਾਂ ਦਾ ਗਾਣਾ ਤਿੰਨ ਸੌ ਪੰਦਰਾਂ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਚੱਲ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਉਸ ਦੇ ਵਿਚਾਲੇ ਵਰਤੀ ਗਈ ਸਮੱਗਰੀ ਤੇ ਗਾਣੇ ਦੇ ਬੋਲ ਕੁਝ ਅਜਿਹੇ ਨੇ ਜੋ ਕਿ ਗਨ ਕਲਚਰ ਨੂੰ ਪ੍ਰਮੋਟ ਕਰਦੇ ਨੇ। ਤਾਂ ਦੱਸ ਦਈਏ ਕਿ ਜਲੰਧਰ ਦੇ ਡੀਸੀ ਦੇ ਵੱਲੋਂ ਉਹਨਾਂ ਨੂੰ ਤਲਬ ਕੀਤਾ ਗਿਆ, ਤਾਂ ਸੋਲਾਂ ਅਗਸਤ ਨੂੰ ਬਾਰਾਂ ਵਜੇ ਦੇ ਕਰੀਬ ਉਹਨਾਂ ਨੂੰ ਪੁਲਿਸ ਕਮਿਸ਼ਨਰ ਦੇ ਕੋਲੇ ਜਿਹੜਾ ਪੇਸ਼ ਹੋਣਾ ਪਏਗਾ। ਤਾਂ ਦੱਸ ਦਈਏ ਕਿ ਤਿੰਨ ਸੌ ਪੰਦਰਾਂ ਗਾਣਾ ਜੋ ਇਸ ਵੇਲੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਚੱਲ ਰਿਹਾ ਤੇ ਉਹਨਾਂ ਦੇ ਚਾਹਣ ਵਾਲੇ ਇਸ ਨੂੰ ਕਾਫੀ ਜ਼ਿਆਦਾ ਪਸੰਦ ਵੀ ਕਰ ਰਹੇ ਨੇ। ਤਾਂ ਗੁਰਲੇਜ਼ ਅਖਤਰ ਪੰਜਾਬੀ ਗਾਇਕਾ ਜਿਨ੍ਹਾਂ ਦੀ ਗਾਇਕੀ ਹੈ ਜਿਹੜੀ ਮੰਨੀ ਜਾਂਦੀ ਹੈ, ਔਰ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ R-nait ਦੀ, ਉਹ ਵੀ ਆਪਣੇ ਗਾਣਿਆਂ ਦੇ ਕਰਕੇ ਬੜੇ ਮਸ਼ਹੂਰ ਨੇ ਤੇ ਇਹੋ ਜਿਹਾ ਜਿਹੜਾ ਕੰਟੈਂਟ ਉਹਨਾਂ ਦੇ ਵੱਲੋਂ ਲਿਖਿਆ ਜਾਂਦਾ ਹੈ, ਗਾਇਆ ਜਾਂਦਾ, ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਦਰਅਸਲ ਬਹੁਤ ਹੀ ਪਸੰਦ ਕੀਤਾ ਜਾਂਦਾ ਹੈ। ਪਰ ਹੁਣ ਜਲੰਧਰ ਦੇ ਡੀਸੀ ਦੇ ਵੱਲੋਂ ਦਰਅਸਲ ਇਹਨਾਂ ਨੂੰ ਤਲਬ ਕੀਤਾ ਜਾਂਦਾ ਹੈ। ਸੋਲਾਂ ਅਗਸਤ ਦੁਪਹਿਰ ਬਾਰਾਂ ਵਜੇ ਦੇ ਕਰੀਬ ਇਹਨਾਂ ਨੂੰ ਬੁਲਾਇਆ ਜਾਏਗਾ ਔਰ ਉਸ ਤੋਂ ਬਾਅਦ ਸਵਾਲ ਜਵਾਬ ਕੀਤੇ ਜਾਣਗੇ, ਪੁੱਛਿਆ ਜਾਏਗਾ। ਤਾਂ ਦੱਸ ਦਈਏ ਕਿ ਸਮੱਗਰੀ ਨੂੰ ਲੈ ਕੇ ਤੇ ਗਾਣੇ ਦੇ ਬੋਲਾਂ ਨੂੰ ਲੈ ਕੇ ਇਸ ਵੇਲੇ ਪੰਜਾਬੀ ਗਾਇਕ ਤੇ ਪੰਜਾਬੀ ਗਾਇਕਾ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ।
ਤਾਂ ਬਿਲਕੁਲ ਅ, ਬਾਰਾਂ ਵਜੇ ਜਲੰਧਰ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਹਾਜ਼ਰ ਹੋਣ ਦੇ ਹੁਕਮ ਦਿੱਤੇ ਗਏ ਨੇ। ਮਿਲੀ ਜਾਣਕਾਰੀ ਦੇ ਅਨੁਸਾਰ ਇਹ ਸੰਮਣ ਗਾਣੇ ਦੇ ਬੋਲ ਤੇ ਸਮੱਗਰੀ ਦੇ ਨਾਲ ਜੁੜੀ ਸ਼ਿਕਾਇਤ ਦੇ ਆਧਾਰ ਤੇ ਜਾਰੀ ਕੀਤਾ ਹੈ। ਸ਼ਿਕਾਇਤਕਰਤਾ ਦੇ ਵੱਲੋਂ ਦੋਸ਼ ਲਗਾਇਆ ਗਿਆ ਕਿ ਇਸ ਗਾਣੇ ਦੇ ਵਿੱਚ ਕੁਝ ਅਜਿਹੇ ਤੱਤ ਨੇ ਜੋ ਵਿਵਾਦਤ ਮੰਨੇ ਜਾ ਰਹੇ ਨੇ ਤੇ ਕਾਨੂੰਨੀ ਤੌਰ ਤੇ ਜਾਂਚਯੋਗ ਨੇ। ਦੱਸ ਦਈਏ ਕਿ R-nait ਤੇ ਗੁਰਲੇਜ਼ ਅਖਤਰ ਪੰਜਾਬੀ ਸੰਗੀਤ ਇੰਡਸਟਰੀ ਦੇ ਮਸ਼ਹੂਰ ਨਾਮ ਨੇ, ਕਾਫੀ ਫੇਮਸ ਨਾਮ ਨੇ। ਇਹਨਾਂ ਦੇ ਕਈ ਗੀਤ ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰਸਿੱਧ ਨੇ। ਇਹਨਾਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਕਈ ਹਿੱਟ ਗੀਤ ਦਿੱਤੇ ਨੇ, ਸੰਗੀਤ ਪ੍ਰੇਮੀਆਂ ਦੇ ਵਿੱਚ ਖਾਸ ਲੋਕਪ੍ਰਿਅਤਾ ਹਾਸਲ ਵੀ ਜ਼ਰੂਰ ਕੀਤੀ ਹੈ।